ਹਾਂਜੀ, ਕੀ ਹਾਲ ਆ ਮਿੱਤਰੋ? ਇੱਕ ਤਾਂ ਪਤਾ ਨਹੀਂ ਯਾਰ ਧਰਤੀ ਤੇ ਕੀ ਕੀ ਚੱਲੀ ਜਾਂਦਾ। ਮੈਂ ਤੁਹਾਨੂੰ ਦੱਸਦਾ ਪਿਛਲੇ ਹਫਤੇ ਧਰਤੀ ਤੇ ਕੀ ਕੀ ਚੱਲਿਆ। ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੇ ਦਿੱਤਾ ਅਸਤੀਫਾ। ਉਹ ਕਹਿੰਦੇ ਪੰਜਾਬ 'ਚ ਨਾ ਲੋਕ ਸਭਾ ਦੇ ਚੋਣਾਂ 'ਚ ਇੱਕ ਵੀ ਸੀਟ ਨਾ ਆਉਣਾ ਨਾ, ਕਹਿੰਦੇ ਮੇਰੀ ਨਾ ਕਾਮਯਾਬੀ ਹੈ।
ਭਾਰੀ ਮਿਸਟੇਕ ਹੋ ਗਿਆ ਸਰ।
ਉਧਰ ਆਪਣੇ ਚੰਨੀ ਭਾਜੀ ਮਲਟੀ
ਰੇਹੜੀ ਤੇ ਖੜੇ ਹੁੰਦਾ, ਕਹਿੰਦਾ ਕੀ ਆ, ਮੈਂ ਰੇਹੜੀ ਚਲਾਉਂਦਾ ਹੁੰਦਾ ਸੀ।
ਕਹਿੰਦੇ ਵੀ ਨੀਟੂ ਸ਼ਟਰਾਂ ਵਾਲਾ ਸੀਐਮ ਬਣ ਸਕਦਾ ਪੰਜਾਬ ਦਾ, ਪਰ ਰਵਨੀਤ ਬਿੱਟੂ ਨਹੀਂ ਕਦੇ ਸੀਐਮ ਬਣ ਸਕਦਾ ਪੰਜਾਬ ਦਾ।
ਗੁਰਦਾਸ ਮਾਨ, ਸਲੀਮ ਸਲੂਮ, ਕਲੇਰ ਕੰਠ, ਸਰਦੂਲ ਸਿਕੰਦਰ, ਸਾਰਿਆਂ ਦੇ ਅੱਗੇ ਆਪਾਂ ਨਮਸਤੇ ਕਰੀਦੀ ਆ, ਪੈਰੀ ਪੈਣਾ ਕਰੀਦਾ।
ਤੇ ਢੱਡਰੀਆਂ ਵਾਲਾ ਬਾਬਾ ਫਸਿਆ ਨਵੇਂ ਵਿਵਾਦ 'ਚ। ਇੱਕ ਤਾਂ ਬਾਬਿਆਂ ਦੀ ਨਹੀਂ ਯਾਰ ਗੱਲ ਸਮਝ ਆਉਂਦੀ, ਕਦੇ ਸਰਸੇ ਵਾਲਾ, ਕਦੇ ਆਸਾਰਾਮ, ਕਦੇ ਕੋਈ।
मैं जानता हूं आपको कितनी दिक्कतें आई।
ਵੈਸੇ ਨਵਾਂ ਵਿਵਾਦ ਨਹੀਂ, ਦੋ ਹਜ਼ਾਰ ਬਾਰਾਂ ਦਾ ਵਿਵਾਦ ਆ। ਤੇ ਮੋਹਾਲੀ 'ਚ ਪ੍ਰਵਾਸੀਆਂ ਨੇ ਬੇਰਹਿਮੀ ਨਾਲ ਦੋ ਪੰਜਾਬੀ ਮੁੰਡਿਆਂ ਦਾ ਕਤਲ ਕੀਤਾ। ਬੀਜੇਪੀ ਪ੍ਰਧਾਨ ਸੁਨੀਲ ਜਾਖੜ ਜੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਪੰਜਾਬ ਦੀਆਂ ਲੋਕ ਸਭਾ ਚੋਣਾਂ ਨੇ, ਉਹਨਾਂ 'ਚ ਬੀਜੇਪੀ ਦੀ ਇੱਕ ਵੀ ਸੀਟ ਨਹੀਂ ਆਈ।
ਮੈਂ ਉਹਨੂੰ ਕਿਹਾ ਜੀ ਵੀ ਮੈਨੂੰ I should be relieved of this response. ਮੇਰੀ ਨੈਤਿਕਤਾ ਇਸ ਗੱਲ ਦਾ ਮੈਨੂੰ ਇਜਾਜ਼ਤ ਨਹੀਂ ਦਿੰਦੀ ਵੀ ਮੈਂ ਇਸ ਪਦ ਤੇ ਬਣਿਆ ਰਹਾਂ।
गांव जाने से पहले मैं तुम तीनों को ठिकाने लगा के जाऊंगा।
ਸੁਨੀਲ ਜਾਖੜ ਜੀ, ਤੁਹਾਡਾ ਕੱਲਿਆਂ ਦਾ ਕਸੂਰ ਨਹੀਂ ਹੈਗਾ, ਵੱਡੇ ਸੂਰਮੇ ਨੇ ਤੁਹਾਡੀ ਪਾਰਟੀ, ਇੰਟਰਨੈਸ਼ਨਲ ਲੈਵਲ ਤੇ ਲੋਕੀ ਗਾਲਾਂ ਕੱਢਦੇ ਨੇ।
ਉਹ ਪੁੱਤਰਾ, ਅਸੀਂ ਤਾਂ ਭੈਣ
ਕੰਗਣਾ ਰਣੌਤ
ਮਾਰੇ।
ਪੰਜਾਬ 'ਚ ਡਾਇਮੰਡ ਤਲਾਸ਼ ਕੀਤਾ ਸੀਗਾ ਇੱਕ ਸਤਕਾਰ ਕੌਰ ਜੀ, ਜਿਹੜੀ ਉਰੇ ਖਰੜ 'ਚ ਚਿੱਟਾ ਵੇਚਦੇ ਫੜੇ ਗਏ, ਹੋਮ ਡਿਲੀਵਰੀ ਕਰਨ ਆਏ ਸੀਗੇ।
ਮੈਡਮ, ਕੁਝ ਕਹੋਗੇ ਤੁਸੀਂ?
ਮੈਨੂੰ ਨਜਾਇਜ਼ ਫਸਾਇਆ ਜਾ।
ਹਰਿਆਣੇ ਦੀ ਵਿਧਾਨ ਸਭਾ ਦਾ ਮੁੱਦਾ ਚੱਲੀ ਜਾਂਦਾ ਵੀ ਚੰਡੀਗੜ੍ਹ ਹਰਿਆਣੇ ਨੂੰ ਵਿਧਾਨ ਸਭਾ ਬਣਾਉਣ ਵਾਸਤੇ ਦਸ ਏਕੜ ਜ਼ਮੀਨ ਦਊਗਾ, ਉਹਦੇ ਬਦਲੇ 'ਚ ਹਰਿਆਣਾ ਚੰਡੀਗੜ੍ਹ ਨੂੰ ਬਾਰਾਂ ਏਕੜ ਜ਼ਮੀਨ ਦਊਗਾ।
ਚੰਡੀਗੜ੍ਹ ਕੱਲੀ ਸਿਰਫ ਪੰਜਾਬ ਦੀ ਰਾਜਧਾਨੀ ਨਹੀਂ,
ਪੰਜਾਬ ਦਾ ਦਿਲ ਹੈ ਸਾਹਿਬ। ਟੁਕੜੇ ਚੋਂ ਇੱਕ ਟੁਕੜਾ ਹਿੱਸਾ ਕੱਢ ਕੇ ਕੋਈ ਤੁਸੀਂ ਹਰਿਆਣਾ ਨੂੰ ਉਹਨਾਂ ਦੀ ਵਿਧਾਨ ਸਭਾ ਬਣਾਉਣ ਵਾਸਤੇ ਦੇਣ ਦੀ ਗੱਲ ਕਰਦੇ ਹੋ ਤਾਂ ਵੱਡੀ ਸੱਟ ਵੱਜਦੀ ਹੈ।
ਤੇ ਦੂਜੇ ਪਾਸੇ ਬਿਆਨ ਆਇਆ ਹਰਿਆਣੇ ਦੇ ਸੀਐਮ ਦਾ।
चंडीगढ़ हरियाणा का एक हिस्सा है, पंजाब का भी हिस्सा है। भाई हम आपके छोटे भाई हैं, ये भाईचारा क्यों खराब कर रहे हैं?
ਆਪ 'ਚ ਸਲਾਹ ਕਰ ਲਓ ਯਾਰ, ਇੱਕੇ ਤੁਹਾਡੀ ਪਾਰਟੀ ਹੈ, ਪੰਜ ਮਿੰਟ ਬੈਠ ਜਾਓ ਨਾ, ਸੋਚ ਲਓ, ਫਿਰ ਕੀ ਹੋ ਗਿਆ, ਕੋਈ ਕਾਹਲੀ ਥੋੜੀ ਆ ਬਿਆਨ ਦੇਣਾ।
इसकी गारंटी मैं नहीं दे सकता।
ਤੇ ਉਧਰ ਰਵਨੀਤ ਬਿੱਟੂ ਜੀ, ਚਰਨਜੀਤ ਚੰਨੀ ਜੀ ਆਪਸ 'ਚ ਉਲਝੀ ਜਾਂਦੇ ਨੇ, ਫਿਰ ਵਿੱਚ ਰਾਜਾ ਵੜਿੰਗ ਜੀ ਨਾਲ ਉਲਝੀ ਜਾਂਦੇ ਨੇ।
ਨੀਟੂ ਸ਼ਟਰਾਂ ਵਾਲਾ ਮੁੱਖ ਮੰਤਰੀ ਬਣ ਸਕਦਾ, ਲੇਕਿਨ ਇਹਦਾ ਮੁੱਢ ਨਹੀਂ ਬਣਨ ਹੋਣਾ, ਤੁਸੀਂ ਯਾਦ ਰੱਖਿਓ ਮੇਰੀ ਗੱਲ।
ਤੇ ਉਧਰ ਫਿਰ ਰਵਨੀਤ ਬਿੱਟੂ ਜੀ ਨੇ ਵੀ ਫਿਰ ਤੁਹਾਨੂੰ ਪਤਾ ਉਹ ਦਿਲ 'ਚ ਰਹਿੰਦੀ ਨਹੀਂ ਗੱਲ।
ਚਰਨਜੀਤ ਚੰਨੀ ਜੀ, ਉਹਨਾਂ ਦਾ ਟ੍ਰੇਡਮਾਰਕ ਦੇਖੋ ਕੀ ਆ।
ਇਹ ਫਸ ਗਿਆ ਸੀ।
ਰਾਜਾ ਵੜਿੰਗ ਜੀ ਨੇ ਹਾਸੇ ਢੱਠੇ 'ਚ
ਤੇ ਘਰ ਵਾਲੀ ਤੜਕੇ ਸੋਚੀ ਬਿੰਦੀ ਲਾ ਕੇ ਨਿਕਲ ਜਾਂਦੀ, ਛੇ ਵਜੇ ਜਾਂਦੀ ਹੈ ਤੇ ਰਾਤ ਨੂੰ ਗਿਆਰਾਂ ਵਜੇ ਆਉਂਦੀ ਹੈ, ਮੇਰੇ ਤਾਂ ਗੁਲਗੁਲੇ ਪੱਕ ਗਏ।
ਆਹ ਰਵਨੀਤ ਬਿੱਟੂ ਜੀ ਨੂੰ ਦੂਜੇ ਪਾਸਿਓਂ ਲੈ ਗਏ।
ਸਾਡੇ ਕਾਂਗਰਸ ਪਾਰਟੀ ਦੇ ਪੰਜਾਬ ਦੇ ਜਿਹੜੇ ਪ੍ਰਧਾਨ,
ਸਾਡੀ ਕਾਂਗਰਸ ਪਾਰਟੀ। ਬਾਈ ਜੀ, ਤੁਸੀਂ ਬੀਜੇਪੀ ਚੋਂ, ਤੁਸੀਂ ਭੁੱਲ ਜਾਂਦੇ ਹੋ। ਫਿਰ ਮੋਦੀ ਜੀ ਗੁੱਸਾ ਕਰ ਲੈਣਗੇ, ਉਹਦਾ ਵਾਪਸ ਲੈ ਲੈਣਗੇ।
ਸਾਡੀਆਂ ਬੇਟੀਆਂ ਕੰਮ ਕਰਦੀਆਂ, ਅੱਜ ਤਾਂ ਘਰੋਂ ਜਾਂਦੀਆਂ, ਆਪਣੇ ਬੱਚੇ ਛੱਡ ਕੇ ਜਾਂਦੀਆਂ, ਇਹਦਾ ਮਤਲਬ ਤੁਸੀਂ ਕੀ ਕਹਿੰਦੇ ਹੋ ਵੀ ਉਹ ਕਿਸੇ ਜੋਗੀਆਂ ਨਹੀਂ ਰਹਿੰਦੀਆਂ?
ਆਹ ਵੀਡੀਓ ਦੇਖ ਅੰਮ੍ਰਿਤਾ ਵੜਿੰਗ ਜੀ ਨੂੰ ਗੁੱਸਾ ਆ ਗਿਆ।
ਜਿਹਦੇ ਵਿੱਚ ਉਹਨਾਂ ਨੇ ਰਾਜਾ ਜੀ ਦੀ ਮਾਨਸਿਕਤਾ ਤੇ ਕੁਐਸਚਨ ਰੇਜ਼ ਕੀਤਾ ਹੈ। ਤੁਹਾਨੂੰ ਭਾਜਪਾ ਨੇ ਬਿਨਾਂ ਜਿੱਤਿਆਂ ਮੰਤਰੀ ਬਣਾਤਾ, ਬੜਾ ਵੱਡਾ ਪਦ ਦੇਤਾ।
मुझे क्रेडिट नहीं चाहिए।
ਤੁਹਾਨੂੰ ਇਹ ਨਿੱਕੀ ਜੀ ਗੱਲ ਸਮਝ ਨਹੀਂ ਆਈ ਔਰ ਤਿਆਰ ਹੋ ਕੇ ਜਾਂਦੀ ਹੈ ਤੇ ਬਾਈ ਤੁਸੀਂ ਇਹਨੂੰ ਕਹਿੰਦੇ ਔਰਤਾਂ ਦੀ ਬੇਇੱਜ਼ਤੀ ਹੋ ਗਈ। ਕਮਾਲ ਹੋ ਗਈ ਤੁਹਾਡੇ ਵਾਲੀ। ਤੁਸੀਂ ਕਹਿਣਾ ਤੁਹਾਨੂੰ ਦਿੱਕਤ ਕੀ ਹੈ, ਪ੍ਰੋਬਲਮ ਕੀ ਹੈ ਮੇਰੇ ਵੀਰ ਤੁਹਾਨੂੰ?
अरे बेटे, तुझे थकान नहीं लग रही क्या?
ਸਿੰਘ ਉਰਫ ਢੱਡਰੀਆਂ ਵਾਲਾ ਬਾਬਾ। ਦੋ ਹਜ਼ਾਰ ਬਾਰਾਂ 'ਚ ਗੁਰਦੁਆਰਾ ਪਰਮੇਸ਼ਰ ਦਵਾਰ ਅੰਦਰ ਕੁੜੀ ਦੀ ਸ਼ੱਕੀ ਹਾਲਤ 'ਚ ਮੌਤ ਹੋਈ ਤੇ ਪਰਿਵਾਰ ਦੇ ਇਲਜ਼ਾਮ ਨੇ ਕਿ ਪਹਿਲਾਂ ਰਣਜੀਤ ਸਿੰਘ ਮਤਲਬ ਕਿ ਢੱਡਰੀਆਂ ਵਾਲੇ ਬਾਬੇ ਨੇ ਉਹਦਾ ਰੇਪ ਕੀਤਾ ਤੇ ਫਿਰ ਉਹਦਾ ਕਤਲ ਕੀਤਾ, ਤੇ ਉਹਨਾਂ ਨੇ ਹਾਈ ਕੋਰਟ ਨੂੰ ਅਪੀਲ ਕਰੀ ਆ ਕਿ ਇਹ ਸਾਰੇ ਮਾਮਲੇ ਦੀ ਜਾਂਚ ਸੀਬੀਆਈ ਤੋਂ ਕਰਾਈ ਜਾਵੇ। ਮੋਹਾਲੀ ਪਿੰਡ ਕੁੰਬੜਾ ਪ੍ਰਵਾਸੀਆਂ ਨੇ ਦੋ ਪੰਜਾਬੀ ਮੁੰਡਿਆਂ ਦਾ ਨਾ ਬੇਰਹਿਮੀ ਨਾਲ ਕਤਲ ਕਰਿਆ। ਤੇ ਉਹਨਾਂ ਦੀ ਉਮਰ ਕਿੰਨੀ ਸੀ? ਸੋਲਾਂ ਸਤਾਰਾਂ ਸਾਲ। ਇੱਕ ਦੀ ਅੱਖ 'ਚ ਛੁਰਾ ਮਾਰ ਕੇ ਦਿਮਾਗ 'ਚੋਂ ਕੱਢਤੇ ਤੇ ਇੱਕ ਦੇ ਗਰਦਨ ਛੁਰਾ ਮਾਰਿਆ। ਲਾਸ਼ ਨੂੰ ਉਹਨਾਂ ਦੇ ਮਾਂ-ਪਿਓ ਸੜਕ ਤੇ ਰੱਖ ਕੇ ਧਰਨਾ ਲਾ ਰਹੇ ਸੀ। ਜਿਨ੍ਹਾਂ ਨੇ ਇਹ ਕੰਮ ਕਰਿਆ ਉਹਨਾਂ ਨੂੰ ਫੜੋ, ਤੇ ਉਹਨਾਂ ਨੂੰ ਇੰਨਾ ਔਖਾ ਗ੍ਰਿਫਤਾਰ ਕਰਿਆ ਤੇ ਹਲੇ ਵੀ ਸਾਰੇ ਗ੍ਰਿਫਤਾਰ ਨਹੀਂ ਹੋਏ, ਹਲੇ ਵੀ ਫਰਾਰ ਨੇ। ਜੇ ਇੰਨੀ ਅੱਗ ਯਾਰ ਨਾ ਰਹੋ ਪੰਜਾਬ 'ਚ, ਆਪਣਾ ਉੱਥੇ ਵਗ ਜਿੱਥੇ ਤੁਸੀਂ ਰਹਿੰਦੇ ਹੋ। ਇਹਨਾਂ ਨੂੰ ਪਤਾ ਹੀ ਨਹੀਂ ਸਾਡਾ ਰਹਿਣ ਸਹਿਣ ਦਾ, ਯੂਪੀ ਬਿਹਾਰ ਸਮਝ ਰੱਖਿਆ, ਜੱਜ ਜੀ ਕਰਿਆ ਜਿਹਨੂੰ ਜੀ ਕਰਿਆ ਮਾਰਤਿਆ।
ਤੇ ਇਹਨਾਂ ਦੋਨਾਂ ਨੌਜਵਾਨਾਂ ਨੇ ਇੰਨੇ ਹੀ ਕਿਹਾ ਸੀ ਵੀ ਇਹ ਜਵਾਕ ਆ, ਕੋਈ ਗੱਲ ਨਹੀਂ ਯਾਰ, ਜੇ ਸਾਈਕਲ ਹੀ ਵਿੱਚ ਵੱਜ ਗਈ ਕਿੱਡੀ ਗੱਲ ਹੋ ਗਈ। ਇੰਨੀ ਗੱਲ ਦੇ ਉੱਤੇ ਦੋ ਨੌਜਵਾਨ ਪੰਜਾਬ ਦੇ ਅੱਜ ਉਹਨੇ ਥਾਂ ਤੇ ਮਾਰ। ਇਹਦਾ ਜ਼ਿੰਮੇਵਾਰ ਤੁਸੀਂ ਖੁਦ ਲੋਕ ਹੋ। ਤੁਸੀਂ ਇੰਨੇ ਅੰਨੇ ਹੋ ਚੁੱਕੇ ਆ ਲਾਲਚ ਦੇ ਵਿੱਚ, ਤੁਹਾਨੂੰ ਦਿਖਦਾ ਹੀ ਕੱਖ ਨਹੀਂ। ਇਹਦਾ ਹਾਲੇ ਦੇਖੀ ਜਾਓ ਅੱਗੇ ਕਿਵੇਂ ਤੁਹਾਡੀਆਂ ਕੁੜੀਆਂ ਬੁੜੀਆਂ ਨੂੰ ਘਰੇ ਆ ਕੇ ਚੁੰਬੜਦੇ ਆ, ਕਿਵੇਂ ਤੁਹਾਡੀਆਂ ਇੱਜ਼ਤਾਂ ਨਾਲ ਖੇਡਦੇ ਆ। ਇਹ ਜ਼ਿੰਮੇਵਾਰ ਤੁਸੀਂ ਲੋਕ ਆ ਓਏ, ਜਿਨ੍ਹਾਂ ਨੇ ਘਰਾਂ ਦੇ ਵਿੱਚ ਕਮਰੇ ਪਾ ਕੇ ਇਹਨਾਂ ਨੂੰ ਬਿਠਾਇਆ ਆ। ਘੜੰਮ ਚੌਧਰੀਆਂ ਨੇ, ਮੈਂਬਰਾਂ, ਸਰਪੰਚਾਂ ਨੇ, ਐਮਸੀਆਂ ਨੇ, ਪ੍ਰਧਾਨਾਂ ਨੇ ਵੋਟਾਂ ਬਣਾਈਆਂ।
ਪਹਿਲਾਂ ਆਹੀ ਕੰਮ ਇਲੈਕਸ਼ਨਾਂ ਵੇਲੇ ਹੋਇਆ ਸੀਗਾ, ਜਗਤਪੁਰਾ ਪਿੰਡ, ਉੱਥੇ ਆਪਣੇ ਬੰਦੇ ਹੀ ਨਹੀਂ ਮਿਲ ਰਹੇ ਸਰਪੰਚ ਬਣਾਉਣ ਨੂੰ, ਕਿਉਂਕਿ ਸਭ ਤੋਂ ਵੱਧ ਵੋਟਾਂ ਇਹਨਾਂ ਦੀ ਸੀ ਪ੍ਰਵਾਸੀਆਂ ਦੀ। ਤੇ ਆਪਣੇ ਪੰਜਾਬ ਲਈ, ਆਪਣੀ ਪੰਜਾਬੀ ਲਈ ਤੇ ਆਪਣੇ ਲੋਕਾਂ ਲਈ ਇੱਕ ਠੋਕ ਕੇ ਖੜੋ। ਜਿੱਥੇ ਕਿਤੇ ਐਵੇਂ ਦਾ ਕੁਝ ਹੁੰਦਾ ਆ ਨਾ, ਉੱਥੇ ਆਓ। ਜੇ ਉੱਥੇ ਨਹੀਂ ਆ ਸਕਦੇ, ਤੁਹਾਡੇ ਹੱਥ 'ਚ ਫੋਨ ਨੇ, ਆਈਡੀਆਂ ਤੁਸੀਂ ਬਣਾ ਰੱਖੀਆਂ ਨੇ ਇੰਸਟਾਗ੍ਰਾਮ, ਫੇਸਬੁੱਕ, ਸਨੈਪਚੈਟ ਤੇ, ਉੱਥੇ ਪਾਓ ਵੀਡੀਓ, ਬੋਲ ਕੇ ਪਾਓ, ਲਾਹਨਤਾਂ ਪਾਓ ਇਹੋ ਜਿਹਿਆਂ ਨੂੰ, ਸਰਕਾਰ ਦੇ ਕੰਨਾਂ ਤੱਕ ਪਹੁੰਚਾਓ। ਵੀਡੀਓ ਚੰਗੀ ਲੱਗੀ ਹੋਵੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।